ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Manpreet Singh Brar, ਪਿੰਡ ਰਾਈਆਂ ਵਾਲਾ, ਸ਼ਹਿਰ ਫਰੀਦਕੋਟ। ਆਪਾਂ ਹਰ ਵਾਰੀ ਤੁਹਾਡੇ ਨਾਲ ਨਵੀਂ ਤੋਂ ਨਵੀਂ ਵੀਡੀਓ ਸਾਂਝੀ ਕਰਦੇ ਹਾਂ। ਤੁਹਾਨੂੰ ਪਤਾ ਹੀ ਆ, ਪੂਰੇ ਵਰਲਡ ਦੇ ਵਿੱਚ ਇੱਕ ਬੜੀ ਨਾਮੁਰਾਦ ਬਿਮਾਰੀ ਫੈਲੀ ਆ। ਸਾਡੇ ਜਿਹੜੇ ਬਜ਼ੁਰਗ ਸੀ, ਸਾਡੇ ਦਾਦੇ ਪੜਦਾਦੇ ਸੀ, ਜੇ ਮੈਂ ਉਹਨਾਂ ਵੀਰਾਂ ਦੀ ਗੱਲ ਕਰਾਂ ਤਾਂ ਇਸ ਬਿਮਾਰੀ ਦਾ ਨਾਂ ਲੈਣ ਤੋਂ ਗੁਰੇਜ਼ ਕਰਦੇ ਹੁੰਦੇ ਸੀਗੇ। ਉਹ ਇਹ ਚੀਜ਼ ਨੂੰ ਬੜਾ ਮਾੜਾ ਸਮਝਦੇ ਹੁੰਦੇ ਸੀ। ਜੇ ਮੈਂ ਅੱਜ ਦੀ ਗੱਲ ਕਰਾਂ, ਜਿੱਦਾਂ ਜਿੱਦਾਂ ਸਮਾਂ ਬਦਲਿਆ, ਅੱਜ ਦੀ ਜਿਹੜੀ ਇਹ ਗੱਲ ਆ, ਜਿਹੜਾ ਇਹ ਬਿਮਾਰੀ ਆ ਕੈਂਸਰ, ਕਾਮਨ ਜਿਹੀ ਗੱਲ ਹੋ ਗਈ ਆ, ਕਿਉਂਕਿ ਜਿਹੜੀ ਇਹ ਬਿਮਾਰੀ ਆ ਬਹੁਤ ਜ਼ਿਆਦਾ ਵੱਡੀ ਮਾਤਰਾ 'ਚ ਫੈਲ ਰਹੀ ਆ, ਹਨਾ। ਦੇਸਾਂ ਵਿਦੇਸਾਂ ਦੇ ਵਿੱਚ ਵੀ ਸਾਡੇ ਨਾਲ ਕਾਫੀ ਵੀਰ ਭੈਣ ਭਰਾ ਜੁੜੇ ਆ ਇਸ ਜਿਹੜੀ ਬਿਮਾਰੀ ਤੋਂ ਪੀੜਤ ਆ। ਮੇਰਾ ਫਰਜ਼ ਹੁੰਦਾ ਮੈਂ ਹਰ ਵਾਰੀ ਤੁਹਾਡੇ ਨਾਲ ਕੋਈ ਨਵੀਂ ਤੋਂ ਨਵੀਂ ਜਾਣਕਾਰੀ ਸਾਂਝੀ ਕਰਾਂ। ਨਵੀਂ ਤੋਂ ਨਵੀਂ ਵੀਡੀਓ ਲੈ ਕੇ ਆਉਣ ਦਾ ਮਕਸਦ ਕੀ ਹੁੰਦਾ ਮੇਰਾ? ਤੁਹਾਨੂੰ ਅਵੇਅਰ ਕਰਨਾ, ਤੁਹਾਨੂੰ ਜਾਗਰੂਕ ਕਰਨਾ, ਤੁਹਾਨੂੰ ਦੱਸਣਾ, ਹਨਾ। ਮੇਰੇ ਨਾਲ ਇੱਕ ਵੀਰ ਜੀ ਬੈਠੇ ਆ, ਇਹਨਾਂ ਦੇ ਘਰਦਿਆਂ ਨੂੰ ਸਮੱਸਿਆ ਸੀ, ਕਿੱਥੇ ਸੀ ਬਿਮਾਰੀ, ਕਿੰਨਾ ਕੁ ਇਲਾਜ ਕਰਾਇਆ ਸੀ, ਕਿਹੜੀ ਸਟੇਜ ਸੀ, ਠੀਕ ਹੈ ਜੀ, ਉਹ ਮੈਂ ਤੁਹਾਡੇ ਨਾਲ ਸਾਂਝੀ ਕਰੂੰਗਾ। ਤੇ ਦੋਸਤੋ, ਮੈਂ ਵੀਡੀਓ ਇਹਨਾਂ ਨਾਲ ਜਾਣਕਾਰੀ ਸਾਂਝੀ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦਿੰਦਾ ਵੀ ਸਾਡਾ ਸਾਰਿਆਂ ਦਾ ਇੱਕ ਇਨਸਾਨੀਅਤ ਤੌਰ ਤੇ ਫਰਜ਼ ਬਣਦਾ ਵੀ ਜਿਹੜੀ ਆਪਾਂ ਵੀਡੀਓ ਵੇਖ ਰਹੇ ਹਾਂ, ਇਹਨੂੰ ਸਿਰਫ ਆਪਾਂ ਵੇਖ ਕੇ ਨਾ ਛੱਡੀਏ। ਜੇ ਆਪਾਂ ਇਹਨੂੰ ਵੀਡੀਓ ਨੂੰ ਸੁਣਦੇ ਸੁਣਦੇ ਜੇ ਆਪਾਂ ਸ਼ੇਅਰ ਕਰਾਂਗੇ, ਕਿਸੇ ਵੀਰ ਭੈਣ ਭਰਾ ਦੀ ਜ਼ਿੰਦਗੀ ਬਚ ਸਕਦੀ ਆ। ਮੈਂ ਵੀਡੀਓ ਦੇ ਵਿੱਚ ਬੋਲਦਾ ਹੁੰਦਾ, ਚਾਰ ਸਾਲ ਹੋ ਗਏ ਮੈਨੂੰ ਬੋਲਦਿਆਂ ਨੂੰ, ਮੈਂ ਅੱਜ ਵੀ ਬੋਲ ਰਿਹਾ। ਜੇ ਕਿਸੇ ਨੂੰ ਇਦਾਂ ਦੀ ਬਿਮਾਰੀ ਨੇ ਆਪਦੀ ਲਪੇਟ 'ਚ ਲਿਆ, ਕੈਂਸਰ ਨੇ ਆਪਣੀ ਲਪੇਟ 'ਚ ਲਿਆ, ਜੇ ਸਾਨੂੰ ਸਟਾਰਟਿੰਗ ਦੇ ਵਿੱਚ ਇਦਾਂ ਪਤਾ ਲੱਗ ਜਾਂਦਾ ਕਿ ਸਾਨੂੰ ਸੀਏ, ਅਸੀਂ ਪੋਜ਼ਿਟਿਵ ਆ, ਹਨਾ, ਸਾਨੂੰ ਸੀਏ ਦੀ ਬਿਮਾਰੀ ਆ ਗਈ ਆ, ਜੇ ਅਸੀਂ ਸਟਾਰਟਿੰਗ ਦੇ ਵਿੱਚ ਜਿਹੜਾ ਇਹ ਟ੍ਰੀਟਮੈਂਟ ਆ, ਜਿਹੜੀਆਂ ਆਪਣੀ ਜੜੀ ਬੂਟੀਆਂ ਤੋਂ ਜਿਹੜੀ ਤਿਆਰ ਦਵਾਈ ਆ, ਜਿੱਦਾਂ ਹੁਣ ਆ ਮੇਰੇ ਕੋਲੇ ਪਈ ਆ, ਹਨਾ, ਜਿਹਨੂੰ ਆਪਾਂ ਸਟਾਰਟਿੰਗ ਦੇ ਵਿੱਚ ਯੂਜ਼ ਕਰ ਲਈਏ, ਹਨਾ, ਸਟਾਰਟਿੰਗ ਦੇ ਵਿੱਚ ਜੇ ਆਪਾਂ ਇਹਨੂੰ ਸ਼ੁਰੂ ਕਰ ਲਈਏ ਤਾਂ ਸਾਡਾ ਤਿੰਨ ਤਰ੍ਹਾਂ ਦਾ ਜਿਹੜਾ ਫਾਇਦਾ ਹੋ ਸਕਦਾ। ਜਿਹੜਾ ਸਾਡਾ ਤਿੰਨ ਤਰ੍ਹਾਂ ਦਾ ਫਾਇਦਾ ਕੀ ਹੋ ਸਕਦਾ? ਇਹ ਦਵਾਈ ਆ ਮੇਰੇ ਹੱਥ 'ਚ ਦੇਖ ਰਹੇ ਹੋ ਤੁਸੀਂ, ਹਨਾ ਜੀ, ਇਹ ਨੈਚੁਰਲ ਜੜੀ ਬੂਟੀਆਂ ਤੋਂ ਤਿਆਰ ਦਵਾਈ ਆ। ਇਹਦੇ ਵਿੱਚ ਕੋਈ ਕੈਮੀਕਲ ਨਹੀਂ ਹੈਗਾ, ਕੋਈ ਇਹ 'ਚ ਸਟੀਰੋਇਡ ਨਹੀਂ ਹੈਗਾ, ਕੋਈ ਇਹ 'ਚ ਡਰੱਗ ਨਹੀਂ ਹੈਗਾ। ਇਹ ਉਹ ਚੀਜ਼ ਆ ਜਿਹੜੀ ਸਾਡੇ ਦਾਦੇ ਪੜਦਾਦੇ ਪਹਿਲਾਂ ਖਾਂਦੇ ਸੀ, ਪਿੰਡਾਂ ਦੇ ਵਿੱਚ ਵੈਦ ਤੇ ਹਕੀਮ ਹੁੰਦੇ ਸੀ, ਅਸੀਂ ਪਹਿਲਾਂ ਘੋੜੇ ਵਰਗੇ ਸੀ, ਇਹਨਾਂ ਚੀਜ਼ਾਂ ਦਾ ਇਸਤੇਮਾਲ ਕਰਦੇ ਸੀ। ਐਲੋਪੈਥੀ ਦਾ ਯੁੱਗ ਆ ਗਿਆ ਅੱਜ ਦਾ ਟਾਈਮ। ਅੱਜ ਦੇ ਟਾਈਮ ਦੇ ਵਿੱਚ ਕੀ ਆ, ਤੁਹਾਨੂੰ ਸਾਰਿਆਂ ਨੂੰ ਪਤਾ, ਸਭ ਤੋਂ ਪਹਿਲਾਂ ਆਪਰੇਸ਼ਨ, ਫਿਰ ਕੀਮੋ, ਫਿਰ ਰੈਡੀਏਸ਼ਨ, ਚੌਥਾ ਇਲਾਜ ਹੋਰ ਆ ਗਿਆ ਇੰਡੀਆ ਦੇ ਵਿੱਚ, ਬੜਾ ਕੋਸਟਲੀ ਆ। ਪਹਿਲਾਂ ਫੋਰਨ ਕੰਟਰੀਆਂ ਦੇ ਵਿੱਚ ਉਹਦਾ ਟ੍ਰੀਟਮੈਂਟ ਉਹਦਾ ਲੋਕ ਲੈਂਦੇ ਸੀਗੇ, ਉਹਦਾ ਨਾਂ ਹੈਗਾ ਇਮਿਊਨੋਥੈਰੇਪੀ, ਬਹੁਤ ਹੀ ਜ਼ਿਆਦਾ ਮਹਿੰਗੀ ਆ। ਜੇ ਮੈਂ ਗੱਲ ਕਰਾਂ ਪਿੰਡ ਲੈਵਲ ਤੇ ਜਿਹੜੇ ਸਾਡੇ ਜਿਹੜੇ ਵੀਰ ਭੈਣ ਭਰਾ ਖੇਤੀਬਾੜੀ ਨਾਲ ਜੁੜੇ ਆ, ਉਹ ਇਲਾਜ ਨਹੀਂ ਕਰਵਾ ਸਕਦੇ। ਇਮਿਊਨੋਥੈਰੇਪੀ ਬਹੁਤ ਮਹਿੰਗੀ ਚੀਜ਼ ਆ। ਉਹ ਆ ਜਿਹੜੀ ਸਾਡੀ ਦਵਾਈ ਆ, ਵੀਹ ਤੋਂ ਪੱਚੀ ਦਿਨ, ਮੈਂ ਸਾਰੇ ਬੰਦਿਆਂ ਨੂੰ ਕਹਿੰਦਾ ਹੁੰਦਾ ਵੀਹ ਤੋਂ ਪੱਚੀ ਦਿਨ ਤੁਸੀਂ ਇਹਨੂੰ ਵਰਤੋਗੇ, ਵੀਹ ਤੋਂ ਪੱਚੀ ਦਿਨਾਂ ਦੇ ਵਿੱਚ ਰਿਜ਼ਲਟ ਮਿਲੂਗਾ। ਜੇ ਤੁਹਾਨੂੰ ਲੱਗੇ ਵੀਹ ਤੋਂ ਪੱਚੀ ਦਿਨਾਂ ਦੇ ਵਿੱਚ ਸਾਨੂੰ ਇਹਦਾ ਰਿਜ਼ਲਟ ਨਹੀਂ ਮਿਲਦਾ, ਹਸਪਤਾਲ ਖੁੱਲ੍ਹੇ ਆ, ਕੀਮੋ ਸੇਕੇ ਤੁਸੀਂ ਕਰਵਾ ਸਕਦੇ ਆ, ਤੁਹਾਨੂੰ ਫਿਰ ਤਾਂ ਪਤਾ ਲੱਗ ਜੂਗਾ ਵੀ ਇਹਦਾ ਕੀ ਰਿਜ਼ਲਟ ਆ, ਹਨਾ ਜੀ। ਮੈਂ ਸਾਰਿਆਂ ਵੀਰਾਂ ਭੈਣਾਂ ਭਰਾਵਾਂ ਨੂੰ ਕਹਿੰਦਾ ਹੁੰਦਾ ਇੱਕ ਵਾਰੀ ਇੱਕ ਵਾਰੀ ਇਹਨੂੰ ਟਰਾਈ ਕਰ ਲਓ।
ਤੁਹਾਨੂੰ ਰਿਜ਼ਲਟ ਤੁਹਾਡੇ ਸਾਹਮਣੇ ਆ ਜਾਊਗਾ। ਹਾਂ, ਜੇ ਮੰਨ ਲਓ ਵੀ ਸਾਡੇ ਪਰਿਵਾਰ ਦੇ ਵਿੱਚ ਚਾਰ ਜੀ ਆ, ਦੋ ਜੀ ਸਾਨੂੰ ਕਹਿੰਦੇ ਆ ਵੀ ਅਸੀਂ ਆਯੁਰਵੇਦ ਦਵਾਈ ਖਾਣੀ ਆ, ਦੋ ਕਹਿੰਦੇ ਅਸੀਂ ਐਲੋਪੈਥੀ ਖਾਣੀ ਆ, ਅਸੀਂ ਉਹਨਾਂ ਦਾ ਵੀ ਮਾਣ ਰੱਖਣਾ ਤੇ ਅਸੀਂ ਉਹਨਾਂ ਦਾ ਵੀ ਮਾਣ ਰੱਖਣਾ। ਜੇ ਅਸੀਂ ਚਾਹੁੰਦੇ ਆ ਦੋਵੇਂ ਪਾਸੇ ਅਸੀਂ ਦੋਵਾਂ ਦਾ ਮਾਣ ਰੱਖੀਏ, ਇਹਨੂੰ ਅਸੀਂ ਐਲੋਪੈਥੀ ਨਾਲ ਲੈ ਸਕਦੇ ਆ, ਕੀਮੋ ਸੇਕਿਆਂ ਨਾਲ ਲੈ ਸਕਦੇ ਆ ਇਹਨੂੰ ਅਸੀਂ। ਬਟ ਜਿਹੜੀ ਮੈਂ ਤੁਹਾਨੂੰ ਗੱਲ ਕਹਿਤੀ ਨਾ ਲੈ ਸਕਦੇ ਆ, ਇਹੀ ਸਵਾਲ ਤੁਸੀਂ ਕਦੇ ਡਾਕਟਰ ਸਾਹਿਬ ਨੂੰ ਜਾ ਕੇ ਪੁੱਛ ਰਹੇ ਹੋ, ਡਾਕਟਰ ਸਾਹਿਬ ਵੀ ਤੁਹਾਡੀ ਐਲੋਪੈਥੀ ਦੇ ਨਾਲ ਅਸੀਂ ਕੋਈ ਆਯੁਰਵੇਦ ਦਵਾਈ ਲੈ ਲਈਏ, ਕੋਰਾ ਜਵਾਬ ਦੇ ਦੂਗਾ ਤੁਹਾਨੂੰ, ਨਹੀਂ ਖਾਣੀ। ਕਿਉਂ ਨਹੀਂ ਖਾਣੀ? ਉਹਨਾਂ ਨੂੰ ਪਤਾ ਵੀ ਜੇ ਲੋਕ ਅਸੀਂ ਮਸਾਂ ਤਾਂ ਰੌਲਾ ਪਾ ਪਾ ਕੇ ਐਲੋਪੈਥੀ ਵਾਲੇ ਪਾਸੇ ਜੋੜੇ ਆ ਨਾਲ ਆਯੁਰਵੇਦ ਚੋਂ ਕੱਢ ਕੇ, ਤੇ ਜੇ ਇਧਰਲੇ ਪਾਸੇ ਫੇਰ ਮਗਰਲੇ ਪਾਸੇ ਮੁੜ ਗਏ ਤਾਂ ਸਾਡੇ ਕੋਲੇ ਕੌਣ ਆਊਗਾ? ਮੈਂ ਸਟਾਰਟਿੰਗ ਦੇ ਵਿੱਚ ਵੀ ਇੱਕ ਗੱਲ ਕਹੀ ਸੀ, ਹੁਣ ਵੀ ਕਹਿਣਾ, ਜੇ ਅਸੀਂ ਪੁਰਾਣੇ ਉਸੇ ਰੀਤੀ ਰਿਵਾਜਾਂ ਨਾਲ ਚੱਲੀਏ, ਜੇ ਅਸੀਂ ਇਹਨਾਂ ਚੀਜ਼ਾਂ ਨਾਲ ਜੁੜ ਜਾਈਏ, ਸਾਡੇ ਤਿੰਨ ਫਾਇਦੇ ਹੋ ਸਕਦੇ ਆ। ਸਭ ਤੋਂ ਪਹਿਲਾਂ ਸਾਡਾ ਜਿਹੜਾ ਮਿਹਨਤ ਨਾਲ ਪੈਸਾ ਕਮਾਇਆ ਸਾਡੇ ਮਾਂ ਪਿਓ ਨੇ ਜਾਂ ਸਾਡੇ ਬਜ਼ੁਰਗਾਂ ਨੇ, ਦਾਦਿਆਂ ਨੇ ਜਾਂ ਪੜਦਾਦਿਆਂ ਨੇ, ਹਨਾ, ਜਿਹੜਾ ਸਾਡਾ ਮਿਹਨਤ ਨਾਲ ਕਮਾਇਆ ਹੋਇਆ ਪੈਸਾ ਸਾਡਾ ਉਹ ਬਚ ਜਾਊਗਾ, ਉਹ ਬਿਮਾਰੀਆਂ 'ਚ ਨਹੀਂ ਜਾਂਦਾ। ਦੂਜੇ ਨੰਬਰ ਤੇ ਜਿਹੜੀ ਸਾਡੀ ਹਸਪਤਾਲਾਂ ਦੇ ਵਿੱਚ ਹਰਾਸਮੈਂਟ ਹੋਣੀ ਆ, ਸਾਨੂੰ ਡਿਪਰੈਸ਼ਨ ਹੋਣਾ ਸਾਡੇ ਜੀਆਂ ਨੂੰ ਬਿਮਾਰੀ ਨੂੰ ਲੈ ਕੇ, ਹਨਾ ਜੀ, ਦੂਜੇ ਬੰਦਿਆਂ ਨੇ ਪਰੇਸ਼ਾਨੀ 'ਚ ਆਉਣਾ, ਸਾਡੀ ਉਹ ਪਰੇਸ਼ਾਨੀ ਘੱਟ ਜੂਗੀ। ਤੀਜੇ ਨੰਬਰ ਤੇ ਸਾਡਾ ਬੰਦਾ ਬਚ ਜੂਗਾ ਜਿਹੜਾ ਸਾਡੇ ਪਰਿਵਾਰ ਦਾ ਅੰਗ ਆ, ਜਿਹਦੀ ਸਾਡੇ ਪਰਿਵਾਰ ਦੇ ਜੀਅ ਦੀ ਜਿਹੜੀ ਕੋਈ ਕੀਮਤ ਨਹੀਂ ਹੈਗੀ। ਸਾਡੇ ਤਿੰਨ ਫਾਇਦੇ ਹੋ ਗਏ ਇਸ ਚੀਜ਼ ਨਾਲ। ਤਾਂ ਕਰਕੇ ਮੈਂ ਮੇਰਾ ਮਕਸਦ ਹੁੰਦਾ ਮੈਂ ਹਰ ਵਾਰੀ ਸੱਚੀਆਂ ਗੱਲਾਂ ਸਾਂਝੀਆਂ ਕਰਨੀਆਂ ਹੀ ਕਰਨੀਆਂ। ਮੇਰੀ ਆਵਾਜ਼ ਨੂੰ ਦਬਾਉਣ ਵਾਸਤੇ ਬੜੀਆਂ ਕੋਸ਼ਿਸ਼ਾਂ ਹੁੰਦੀਆਂ। ਪਿੱਛੇ ਜੇ ਮੇਰਾ ਫੇਸਬੁੱਕ ਤੇ ਪੇਜ ਬਣਿਆ ਸੀਗਾ, ਹੈਕ ਹੋ ਗਿਆ ਸੀਗਾ। ਇਸੇ ਕਰਕੇ ਜਿਹੜੇ ਆਪਣੇ ਉਪਰਾਲੇ ਆ ਨਿਰੰਤਰ ਜਾਰੀ ਆ, ਇਹ ਇਸੇ ਤਰ੍ਹਾਂ ਨਿਰੰਤਰ ਜਾਰੀ ਰਹਿਣਗੇ, ਤੁਹਾਡੇ ਸਾਥ ਦੀ ਲੋੜ ਆ। ਮੇਰੇ ਨਾਲ ਬਾਈ ਜੀ ਬੈਠੇ ਆ, ਮੈਂ ਇਹਨਾਂ ਨਾਲ ਗੱਲਾਂ ਬਾਤਾਂ ਕਰਾਉਂਗਾ। ਬਾਈ ਜੀ, ਕੀ ਨਾਮ ਆ ਤੁਹਾਡਾ?
ਨਰਾਇਣ ਸਿੰਘ ਜੀ ਮੇਰਾ ਨਾਂ ਜੀ, ਆਪਣਾ ਸਭਰਾ ਆਪਣਾ ਪਿੰਡ ਜੀ, ਤਰਨ ਤਾਰਨ ਜ਼ਿਲ੍ਹਾ।
ਨਰਾਇਣ ਸਿੰਘ ਜੀ।
ਤੇ ਅੰਮ੍ਰਿਤਸਰ ਅਸੀਂ ਨਾ ਇੱਦਾਂ ਆਪਰੇਸ਼ਨ ਕਰਾ ਬੈਠੇ ਹਾਂ ਬੱਚੇਦਾਨੀ ਦਾ, ਘਰਦਿਆਂ ਦਾ।
ਤੁਹਾਡੇ ਘਰਦਿਆਂ ਦਾ? ਓਕੇ।
ਉਹਨਾਂ ਦੇ ਕੀਮੋ ਜਦੋਂ ਲਾਈ ਹੈ ਤਾਂ ਬਹੁਤ ਮੰਦਾ ਹਾਲ ਹੋ ਗਿਆ ਸੀ, ਮੈਂ ਮੰਜੇ 'ਤੇ ਪੈ ਗਏ ਸੀ, ਕੋਈ ਰੋਟੀ ਨਹੀਂ, ਕੋਈ ਪਾਣੀ ਨਹੀਂ ਸੀ।
ਹੂੰ।
ਫਿਰ ਤੁਹਾਡੀ ਮੈਂ ਭਾਈ ਵੀਡੀਓ ਵੇਖੀ ਸੀ, ਫਿਰ ਮੈਨੂੰ ਮੈਂ ਫੋਨ ਲਾਇਆ, ਫਿਰ ਮੈਂ ਇੱਥੇ ਪਹੁੰਚਿਆ।
ਹੂੰ। ਹੂੰ।
ਮੈਨੂੰ ਹੁਣ ਪੰਜ ਸੱਤ ਮਹੀਨੇ ਹੋ ਗਏ ਜੀ ਦ- ਦਵਾ ਖਾਂਦੇ ਨੂੰ, ਵੀ ਬਹੁਤ ਜ਼ਿਆਦਾ ਫਾਇਦਾ ਵੀ ਕੰਮਕਾਰ ਆਪਦਾ ਸਾਰਾ ਲਈ ਫਿਰਦੇ ਜੀ।
ਸੌ ਜਿਹੜੀ ਤੁਸੀਂ ਆ ਦਵਾਈ ਵਰਤੀ ਸੀ ਮੇਰੀ, ਹਨਾ, ਅੱਜ ਕਿੰਨਵੇਂ ਮਹੀਨੇ ਦਵਾਈ ਲੈਣ ਆਏ ਇਹ?
ਹਾਂਜੀ। ਇਹ ਸੱਤਵੇਂ ਮਹੀਨੇ ਜੀ।
ਆਪਾਂ ਕੈਮਰੇ ਦੇ ਅੱਗੇ ਬੋਲ ਰਹੇ ਆ।
ਹਾਂਜੀ ਹਾਂਜੀ।
ਆਪਾਂ ਨੂੰ ਮੇਰੇ ਹਿਸਾਬ ਨਾਲ ਜਿੱਦਾਂ ਮੇਰੀਆਂ ਵੀਡੀਓ ਚੱਲਦੀਆਂ, ਲੱਖਾਂ ਲੋਕਾਂ ਨੇ ਆਪਾਂ ਨੂੰ ਸੁਣਨਾ ਤੇ ਦੇਖਣਾ, ਹਨਾ।
ਹਾਂਜੀ।
ਤੁਹਾਡੇ ਪਿੰਡਾਂ ਦੇ ਆਂਢੀ ਗੁਆਂਢੀ ਵੀ ਦੇਖ ਸਕਦੇ ਆ, ਦੂਰ ਵਾਲੇ ਵੀ ਦੇਖ ਸਕਦੇ ਆ, ਦੇਸਾਂ ਵਿਦੇਸ਼ਾਂ ਵਾਲੇ ਵੀ ਵੇਖ ਸਕਦੇ ਆ ਵੀ ਆਪਾਂ ਝੂਠ ਨਹੀਂ ਬੋਲਣਾ।
ਹਾਂਜੀ ਹਾਂਜੀ। ਹਾਂਜੀ।
ਸੌ ਦੇ ਵਿੱਚੋਂ ਕਿੰਨੇ ਪਰਸੈਂਟ ਰਿਜ਼ਲਟ ਆ ਅੱਜ ਦੇ ਟਾਈਮ 'ਚ?
ਅੱਸੀ ਪਰਸੈਂਟ ਹੈਗਾ ਜੀ।
ਅੱਛਾ, ਡਾਕਟਰੀ ਇਲਾਜ ਤੁਸੀਂ ਕਰਾਇਆ, ਪੈਸੇ ਵੀ ਲੱਖਾਂ ਰੁਪਈਆ ਲਾਤਾ ਹੋਊਗਾ, ਉੱਥੋਂ ਤੁਹਾਨੂੰ ਕੀ ਰਿਜ਼ਲਟ ਮਿਲਿਆ?
ਪੈਸੇ ਲੱਗ ਗਏ ਜੀ। ਕੋਈ ਰਿਜ਼ਲਟ ਨਹੀਂ ਮਿਲਿਆ ਜੀ।
ਕੀਮੋ ਕਿੰਨੀਆਂ ਕੁ ਲਵਾ ਲਈਆਂ ਸੀ?
ਕੀਮੋ ਇੱਕੋ ਲਵਾਈ ਸੀ, ਉਹ ਚੱਲੀ ਨਹੀਂ ਗਈ। ਉਹ ਜਿਹੜਾ ਡੌਲੇ ਟੀਕਾ ਲਾਉਂਦੇ ਆ ਨਾ, ਉਹ ਨਹੀਂ ਚੱਲਿਆ ਫਿਰ।
ਜੀ।
ਉਹ ਫਿਰ ਮੰਜੇ 'ਤੇ ਪੈ ਗਏ।
ਅੱਛਾ, ਜਦੋਂ ਤੁਸੀਂ ਮੇਰੇ ਕੋਲ ਆਏ ਸੀ ਤੁਹਾਡੀ ਘਰ ਦੀ ਦਾ ਹਾਲ ਕੀ ਸੀ ਉਦੋਂ?
ਬਹੁਤ ਮੰਦਾ ਹਾਲ, ਰੋਟੀ ਨਹੀਂ ਖਾਂਦੀ ਜੀ।
ਤੁਹਾਡੇ ਬੱਚੇ ਕਿੰਨੇ ਆ?
ਇੱਕ ਮੁੰਡਾ ਹੀ ਅਠਾਰਾਂ ਸਾਲਾਂ ਦਾ ਜੀ।
ਮੇਰੇ ਕੋਲੇ ਕੀ ਆਸ ਲੈ ਕੇ ਆਏ ਸੀ ਤੁਸੀਂ?
ਆਸ ਬਹੁਤ ਜ਼ਿਆਦਾ ਲੈ ਗਏ ਜੀ, ਆਪਣੇ ਲਾਗੋਂ ਦੋ ਤਿੰਨ ਗੁਆਂਢੀ ਵੀ ਦਵਾਈ ਖੜੀ ਉਹਨਾਂ ਵੀ, ਉਹਨਾਂ ਤੋਂ ਪਤਾ ਲੱਗਾ ਵੀ ਬਿਲਕੁਲ ਠੀਕ ਆ।
ਜੀ ਜੀ। ਅੱਛਾ, ਉਹਨਾਂ ਤੋਂ ਵੀ ਤੁਹਾਨੂੰ ਪਤਾ ਲੱਗਿਆ, ਉਹਨਾਂ ਦਾ ਰਿਜ਼ਲਟ ਵੀ ਠੀਕ ਆ।
ਇੱਥੋਂ ਹਾਂਜੀ ਹਾਂਜੀ, ਉਹਨਾਂ ਦਾ ਰਿਜ਼ਲਟ ਵੀ ਠੀਕ ਹੈ।
ਅੱਛਾ, ਜਿਹੜੇ ਹੁਣ ਵੀਰ ਭੈਣ ਭਰਾ ਆਪਣੀ ਵੀਡੀਓ ਸੁਣ ਰਹੇ ਆ, ਉਹਨਾਂ ਨੂੰ ਆਪਾਂ ਕੀ ਸੁਨੇਹਾ ਦੇਣਾ ਹੁਣ?
ਹਾਂਜੀ। ਸੁਨੇਹਾ ਇਹੋ ਦੇਣਾ ਜੀ, ਆਪਾਂ ਦਵਾ ਖਾਈਏ ਮਨ ਲਾ ਕੇ ਤੇ ਬਹੁਤ ਜ਼ਿਆਦਾ ਫਾਇਦਾ ਵਾ। ਮੇਰੇ ਘਰ ਦਾ ਤਾਂ ਬਹੁਤ ਫਾਇਦਾ।
ਅੱਜ ਦਾ ਉਹਨਾਂ ਦੀ ਕੀ ਸਟੋਰੀ ਆ, ਕੰਮ ਕੁੰਮ ਕਿੱਦਾਂ ਕਰਦੇ ਆ?
ਕੰਮ ਸਾਰਾ ਹੀ ਘਰ ਦਾ ਲਈ ਜਾਂਦੇ ਜੀ।
ਤੇ ਜਦੋਂ ਮੇਰੇ ਕੋਲ ਆਏ ਸੀ ਉਦੋਂ ਕਰਦੇ ਸੀ?
ਉਦੋਂ ਕੋਈ ਨਹੀਂ, ਮੰਜੇ ਤੇ ਸੀ।
ਉਦੋਂ ਤੁਸੀਂ ਕੀ ਸੋਚ ਲਿਆ ਸੀਗਾ ਵੀ ਹੁਣ?
ਅਸੀਂ ਤਾਂ ਖਤਮ ਹੀ ਸੋਚਿਆ ਵੀ ਹੁਣ ਜੇ ਰੋਟੀ ਪਾਣੀ ਛੱਡ ਗਿਆ ਤਾਂ ਵੀ ਆਸ ਲਾਤੀ ਸਾਰਿਆਂ ਨੇ।
ਮੇਰੇ ਕੋਲੇ ਜਿੰਨੇ ਵੀਰ ਭੈਣ ਭਰਾ ਦਵਾਈ ਲੈਣ ਆਉਂਦੇ ਆ ਨਾ, ਮੈਂ ਸਾਰਿਆਂ ਨੂੰ ਇੱਕ ਹੀ ਗੱਲ ਕਹਿੰਦਾ ਹੁੰਦਾ, ਪਰਮਾਤਮਾ ਤੇ ਭਰੋਸਾ ਰੱਖੋ।
ਹਾਂਜੀ
ਕਈ ਵੀਰ ਭੈਣ ਭਰਾ ਇਦਾਂ ਦੇ ਆਉਂਦੇ ਆ ਜਿਨ੍ਹਾਂ ਨੂੰ ਡਾਕਟਰ ਸਾਹਿਬ ਕਹਿੰਦੇ ਆ ਜੀ ਇਹ ਤਾਂ ਮਹੀਨਾ, ਦੋ ਮਹੀਨੇ ਜਾਂ ਤਿੰਨ ਮਹੀਨੇ ਕੱਢਣਗੇ, ਹਨਾ।
ਹਾਂਜੀ ਹਾਂਜੀ
ਮੈਂ ਸਾਰਿਆਂ ਨੂੰ ਕਹਿੰਦਾ ਹੁੰਦਾ ਜਿਹੜੇ ਸਵਾਸ ਆ ਉਹ ਗੁਰੂ ਸਾਹਿਬ ਦੇ ਹੱਥ 'ਚ ਆ, ਹਨਾ, ਕਿਸੇ ਬੰਦੇ ਦੇ ਹੱਥ 'ਚ ਨਹੀਂ ਹੈਗੇ ਗੇ।
ਹਾਂਜੀ ਹਾਂਜੀ
ਜਿਹੜੇ ਸਾਡੇ ਸਾਹ ਚੱਲਦੇ ਆ ਉਹ ਰੱਬ ਦੀ ਮਰਜ਼ੀ ਨਾਲ ਚੱਲਦੇ ਆ, ਕਿਸੇ ਬੰਦੇ ਦੀ, ਕਿਸੇ ਮਨੁੱਖ ਦੀ ਮਰਜ਼ੀ ਨਾਲ ਨਹੀਂ ਚੱਲਦੇ।
ਹਾਂਜੀ।
ਠੀਕ ਹੈ ਜੀ ਦੋਸਤੋ, ਇਹ ਸਟੋਰੀ ਸੀ ਬਾਈ ਦੀ। ਵੀਡੀਓ ਪਾਉਣ ਦਾ ਮਕਸਦ ਕੀ ਆ? ਕੋਈ ਜੇ ਮੈਂ ਕਹਿਦਾ ਨਾ ਵੀ ਉਹ ਸੋਸ਼ਲ ਮੀਡੀਆ ਤੇ ਪਬਲਿਸਿਟੀ ਪਬਲਿਸਿਟੀ ਲੈਣ ਵਾਸਤੇ ਵੀਡੀਓ ਨਹੀਂ ਪਾਈ, ਇਹ ਇਹ ਤਾਂ ਤੁਹਾਨੂੰ ਦੱਸਣ ਵਾਸਤੇ ਵੀਡੀਓ ਪਾਈ ਆ। ਮੈਂ ਵੀਡੀਓ ਨੂੰ ਵੀਰ ਨੂੰ ਪਹਿਲਾਂ ਮੈਂ ਕਿਹਾ ਸੀ, ਇਹ ਵੀ ਮੇਰੀ ਵੀਡੀਓ ਵੇਖ ਕੇ ਆਏ ਸੀ ਨਾ, ਮੈਨੂੰ ਇਹ ਸੀਗਾ ਵੀ ਬਾਈ ਦਾ ਮੈਸੇਜ ਵੀ ਲੋਕਾਂ ਦੇ ਵਿੱਚ ਦਈਏ, ਹੋਰ ਵੀ ਕਿੰਨੇ ਵੀਰ ਭੈਣ ਭਰਾ ਇਹ ਵੀਡੀਓ ਦੇਖਣ ਸੁਣਨ, ਹਨਾ ਜੀ।
ਹਾਂਜੀ।
ਤੇ ਤਾਂ ਆਪਣਾ ਜਿਹੜਾ ਵੀਡੀਓ ਪਾਉਣ ਦਾ ਮਕਸਦ ਇਹ ਸੀ ਦੋਸਤੋ। ਤੇ ਮੇਰੀ ਜਿਹੜੀ ਵੀਡੀਓ ਤੁਸੀਂ ਦੇਖ ਰਹੇ ਆ, ਸੁਣ ਰਹੇ ਆ, ਮੈਨੂੰ ਉਮੀਦ ਆ ਜੇ ਤੁਹਾਨੂੰ ਚੰਗੀ ਲੱਗੀ ਆ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੋ ਤਾਂ ਜੋ ਕਿਸੇ ਵੀਰ ਭੈਣ ਭਰਾ ਦੀ ਜ਼ਿੰਦਗੀ ਬਚ ਸਕੇ, ਹਨਾ ਜੀ। ਆਪਣਾ ਪਿੰਡ ਰਾਈਆਂ ਵਾਲਾ ਕਲਾਂ, ਫਰੀਦਕੋਟ ਸ਼ਹਿਰ ਆਪਣਾ, ਫਰੀਦਕੋਟ ਤੋਂ ਸੱਤ ਕਿਲੋਮੀਟਰ ਤੇ ਆਪਣਾ ਪਿੰਡ ਆ ਰਾਈਆਂ ਵਾਲਾ ਕਲਾਂ। ਮੇਰਾ ਮੋਬਾਈਲ ਨੰਬਰ ਚੁਰਾਨਵੇਂ ਛੇ ਚੁਰੰਜਾ ਜ਼ੀਰੋ ਇਕਹੱਤਰ ਚੁਹੱਤਰ, nine four six five four zero seven one seven four. ਤੇ ਜਿਨ੍ਹਾਂ ਨੇ ਵੀ ਵੀਰਾਂ ਭਰਾਵਾਂ ਨੇ ਦਵਾਈ ਲੈਣ ਆਉਣਾ, ਵੀਰ ਬਣ ਕੇ ਬੇਨਤੀ ਆ, ਸੌ ਮੰਗਲਵਾਰ ਨਾ ਆਇਓ ਜੋ, ਬੁੱਧਵਾਰ ਤੋਂ ਲੈ ਕੇ ਐਤਵਾਰ ਤੱਕ ਸਵੇਰੇ ਨੌ ਤੋਂ ਤਿੰਨ ਵਜੇ ਤੱਕ। ਜੇ ਕਿਸੇ ਨੇ ਫੋਨ ਕਰਨਾ ਸਵੇਰੇ ਸਾਢੇ ਅੱਠ ਤੋਂ ਲੈ ਕੇ ਦਸ ਵਜੇ ਤੱਕ ਕਰ ਲਓ, ਜੇ ਸ਼ਾਮ ਨੂੰ ਮੇਰੇ ਨਾਲ ਗੱਲ ਕਰਨੀ ਆ ਪੰਜ ਵਜੇ ਤੋਂ ਲੈ ਕੇ ਅੱਠ ਵਜੇ ਤੱਕ ਕਰ ਲਓ। ਦੋਸਤੋ, ਇਹ ਮੇਰੀ ਬੇਨਤੀ ਆ। ਮੈਨੂੰ ਉਮੀਦ ਆ ਮੇਰੇ ਵੱਲੋਂ ਜਿਹੜੇ ਕੀਤੇ ਜਾਂਦੇ ਉਪਰਾਲੇ ਤੁਹਾਨੂੰ ਵਧੀਆ ਲੱਗਦੇ ਹੋਣਗੇ। ਮੈਂ ਤੁਹਾਡਾ ਆਪਣਾ Manpreet Singh Brar, ਪਿੰਡ ਰਾਈਆਂ ਵਾਲਾ। ਸਤਿ ਸ਼੍ਰੀ ਅਕਾਲ।